ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਪੇਂਟਿੰਗ ਦੀ ਵੀਡੀਓ ਦੀ, ਬਹੁਤ ਸਾਰੇ ਮੈਸੇਜ ਵੀ ਆਉਂਦੇ ਆ, ਕਮੈਂਟ ਵੀ ਆਉਂਦੇ ਆ, ਤੁਸੀਂ ਪੇਂਟਿੰਗ ਦੀ ਵੀਡੀਓ ਲੈ ਕੇ ਆਓ। ਤਾਂ ਅੱਜ ਆਪਾਂ ਪੇਂਟਿੰਗ ਦੀ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਦੁਪੱਟਾ ਸੂਟ ਹੈ ਜਿਹੜਾ ਉਹ ਰੈਡੀ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਹਨਾ ਪੂਰੀ ਵੀਡੀਓ ਧਿਆਨ ਨਾਲ ਦੇਖਿਓ, ਜਿਵੇਂ ਹਰ ਵਾਰ ਦੀ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਜਿਹੇ ਢੰਗ ਨਾਲ ਤੁਹਾਨੂੰ ਸਾਰਾ ਹਨਾ ਦੱਸਾਂਗੇ, ਡਿਟੇਲ 'ਚ ਦੱਸਾਂਗੇ ਕਿਵੇਂ ਕੈਮ ਯੂਜ਼ ਹੁੰਦੇ ਆ, ਕਲਰ ਯੂਜ਼ ਹੁੰਦੇ ਆ, ਕਿਹੜੇ ਕਿਹੜੇ ਸਟੱਫ ਤੇ ਕਿਵੇਂ ਕਿਵੇਂ ਜਿਹੜਾ ਪੇਂਟਿੰਗ ਹੁੰਦੀ ਆ। ਇਸ ਸੀਜ਼ਨ ਮੈਂ ਬਹੁਤ ਘੱਟ ਜਿਹੜਾ ਕੰਮ ਕੀਤਾ ਪੇਂਟਿੰਗ ਦਾ, ਆਪਣੇ ਕੋਲੇ ਰੱਬ ਦੀ ਕਿਰਪਾ ਨਾਲ ਹਨਾ ਵਧੀਆ ਕੰਮ ਚੱਲ ਰਿਹਾ ਆਪਣਾ ਵਰਕ ਦਾ, ਮਤਲਬ ਹਨਾ ਉਹਨਾਂ ਦਾ ਜਿਵੇਂ ਵਰਕ ਕਰਾਉ, ਚਲੋ ਜੇ ਆਪ ਵੀ ਨਹੀਂ ਕਰਦੇ ਸਟਿਚਿੰਗ ਵਗੈਰਾ ਹਨਾ, ਕਰਾਉਣ ਦਾ ਹੀ ਕੰਮ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਹਨਾ। ਹਰ ਇੱਕ ਚੀਜ਼ ਜਿਹੜੀ ਮਿਹਨਤ ਭਾਲਦੀ ਹੈ, ਸਟਰਗਲ ਹੁੰਦਾ, ਹਰ ਇੱਕ ਚੀਜ਼ ਲਈ ਹੁੰਦਾ। ਜਿਵੇਂ ਸਟਿਚਿੰਗ ਲਈ ਵੀ ਆਪਾਂ ਚੱਲੇ, ਚਾਹੇ ਟੇਲਰ ਆਪਣੇ ਕੰਮ ਕਰਦੇ ਨੇ, ਫਿਰ ਵੀ ਹਨਾ ਹਰ ਇੱਕ ਸੂਟ ਨਾਲ ਜਿਹੜੀ ਹੈ ਲੇਸ ਐਡ ਔਨ ਕਰਨੀ, ਜੋ ਵੀ ਬਰੀਕੀ ਕੰਮ ਹੁੰਦਾ ਵੀ ਇਹਦੇ ਨਾਲ ਇਹ ਚੀਜ਼ ਚੱਲੂਗੀ, ਐਵੇਂ ਦੀ ਲਾਈਨਿੰਗ, ਸਟੱਫ ਕਿਹੜਾ, ਦੁਪੱਟੇ ਵਗੈਰਾ ਰੈਡੀ ਕਰਾਉਣੇ ਨੇ। ਡਾਇਰ ਦਾ ਕੰਮ ਉਸ ਤੋਂ ਵੀ ਵੱਡਾ ਹੁੰਦਾ, ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਵਧੀਆ ਸਟੱਫ ਚੂਜ਼ ਕਰਨਾ ਹਨਾ। ਬਹੁਤ ਸਾਰੀਆਂ ਆਪਾਂ ਫਿਰ ਕਦੇ ਵੀਡੀਓ 'ਚ ਡਿਟੇਲ 'ਚ ਦੱਸਾਂਗੇ ਹਨਾ ਆਪਣੇ ਬੁਟੀਕ ਦੇ ਕੰਮ ਨੇ ਜਿਹੜੇ, ਕਿੰਨਾ ਹਨਾ ਔਖਾ ਹੁੰਦਾ, ਬਹੁਤ ਜ਼ਿਆਦਾ ਹਨਾ ਸਿਰਦਰਦੀ ਵਾਲਾ ਕੰਮ ਹੈ। ਸੁਣਨ ਨੂੰ ਹੀ ਉਹ ਸੌਖਾ ਲੱਗਦਾ ਜੀ ਇਹ ਤਾਂ, ਚਲੋ ਹਨਾ ਵੀ ਵਧੀਆ ਏਸੀ 'ਚ ਬੈਠੇ ਰਹਿੰਦੇ ਨੇ, ਕੰਮ ਸੌਖਾ ਹੁੰਦਾ, ਪਰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਬਹੁਤ ਜ਼ਿਆਦਾ ਔਖਾ ਕੰਮ ਹੁੰਦਾ ਬੁਟੀਕ ਦਾ ਵੀ। ਤੇ ਅਲੱਗ-ਅਲੱਗ ਜਿਵੇਂ ਕਾਰੀਗਰਾਂ ਤੋਂ ਅਲੱਗ ਸਾਰਾ ਕੰਮ ਕਰਾਉਣਾ ਜੀ ਹਨਾ, ਅੱਗੇ ਕਸਟਮਰਸ ਦਾ ਸਾਰਿਆਂ ਦਾ ਹੈਂਡਲ ਕਰਨਾ, ਬਰੀਕ ਤੋਂ ਬਰੀਕ ਚੀਜ਼, ਜਿਵੇਂ ਉਹਨਾਂ ਨੇ ਕਿਹਾ ਵੀ ਇੱਥੋਂ ਸਾਡਾ ਐਵੇਂ ਪੌਂਚਾ ਕਰਨਾ ਜੀ, ਐਵੇਂ ਸਾਡਾ ਨੈਕ ਡਿਜ਼ਾਈਨ ਹੋਣਾ ਚਾਹੀਦਾ, ਇਹ ਚੀਜ਼ ਸਕਿਪ ਕਰਨੀ ਹੈ, ਇਹ ਐਡ ਔਨ ਕਰਨੀ ਹੈ, ਸਾਰਿਆਂ ਦਾ ਧਿਆਨ ਰੱਖਣਾ ਪੈਂਦਾ ਜੀ। ਡਾਇਰ ਤੋਂ ਲੈ ਕੇ ਵੀ, ਡਾਇਰ ਤੋਂ ਇਹ ਚੀਜ਼ ਉਹਨਾਂ ਨੇ ਕਸਟਮਰ ਨੇ ਐਵੇਂ ਕਹੀ ਸੀ ਜੀ, ਤੇ ਫਿਰ ਅੱਗੇ ਜਿਵੇਂ ਹਨਾ ਵਰਕ ਕੋਲੇ ਗਿਆ, ਸੇਮ ਡਿਜ਼ਾਈਨ ਤਾਂ ਹਰ ਇੱਕ ਕਸਟਮਰ ਦੀ ਹਰ ਇੱਕ ਦੀ ਹਨਾ ਅਲੱਗ-ਅਲੱਗ ਚੋਇਸ ਹੁੰਦੀ ਹੈ, ਉਹਨਾਂ ਅਕੋਰਡਿੰਗ ਹਨਾ ਜਿਵੇਂ ਵਰਕ 'ਚ ਵੀ ਥੋੜਾ ਬਹੁਤੀ ਚੇਂਜਸ ਹੁੰਦੇ ਹੀ ਨੇ। ਉਹ ਡਿਟੇਲ 'ਚ ਦੱਸਣਾ ਜੀ ਇਹ ਮਟੀਰੀਅਲ ਲੱਗਣਾ ਇਹਨਾਂ ਦੇ, ਐਵੇਂ ਦੇ ਐਵੇਂ ਦਾ ਹਨਾ ਕਲਰ ਲੱਗੂਗਾ, ਮਟੀਰੀਅਲ ਦੇ ਵੀ ਅਲੱਗ-ਅਲੱਗ ਕਲਰ ਹੁੰਦੇ ਨੇ, ਜਦੋਂ ਬਰੀਕੀਆਂ 'ਚ ਜਾਂਦੇ ਆ ਜੀ ਫਿਰ ਪਤਾ ਲੱਗਦਾ ਹਨਾ। ਫਿਰ ਅੱਗੇ ਟੇਲਰ ਤੋਂ ਵੀ ਉਹਨਾਂ ਦਾ ਕੰਮ ਜਿਵੇਂ ਸਪੈਸ਼ਲੀ ਹਨਾ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਕਰਾਉਣੀਆਂ ਨੇ, ਸਾਰਾ ਧਿਆਨ ਰੱਖਣਾ ਪੈਂਦਾ ਜੀ, ਬਹੁਤ ਹੀ ਜ਼ਿਆਦਾ ਮਿਹਨਤ ਵਾਲਾ ਕੰਮ ਆ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਕਿਉਂਕਿ ਪੇਂਟਿੰਗ ਦੀ ਵੀਡੀਓ ਲਈ, ਸਟਿਚਿੰਗ ਦੀ ਵੀਡੀਓ ਚਾਹੇ ਉਹ ਪੇਂਟਿੰਗ ਦੀ ਵੀਡੀਓ ਹੈ, ਟਾਈਮ ਬਹੁਤ ਜ਼ਿਆਦਾ ਕੱਢਣਾ ਪੈਂਦਾ, ਤਾਂ ਹਨਾ ਲੇਟ ਹੋ ਜਾਂਦੀ ਹੈ ਵੀਡੀਓ ਸੂਟਾਂ ਦੀ ਹਨਾ। ਹੁੰਦਾ ਵੀ ਦਸ ਪੰਦਰਾਂ ਮਿੰਟ 'ਚ ਆਪਣਾ ਜਿਹੜਾ ਕੰਮ ਹੋ ਜਾਂਦਾ ਸੂਟਾਂ ਦੀ ਵੀਡੀਓ ਦਾ, ਆਪਾਂ ਇੱਕ ਦਿਨ 'ਚ ਵੀ ਦੋ ਤਿੰਨ ਜਿਹੜੇ ਸ਼ਾਰਟ ਵਧੀਆ ਲੈ ਲੈਂਦੇ ਹੁੰਦੇ ਆ, ਵੀਡੀਓ ਬਣਾ ਲੈਂਦੇ ਆ ਸੂਟਾਂ ਦੀ, ਤੇ ਸੂਟ ਦਿਖਾਉਣੇ ਹੁੰਦੇ ਨੇ ਜਸਟ ਸਿੰਪਲ ਉਹ 'ਚ। ਪਰ ਜਦੋਂ ਪੇਂਟਿੰਗ ਦਾ ਕਰਨਾ ਹੁੰਦਾ ਆਪਣੇ ਆਰਾਮ ਨਾਲ ਚਾਰ ਪੰਜ ਘੰਟੇ ਜਿਹੜੇ ਲੱਗ ਜਾਂਦੇ ਹੁੰਦੇ ਆ। ਅੱਜ ਜੀ ਆਪਾਂ ਵੀਡੀਓ ਦਿਖਾਉਣੀ ਸ਼ੁਰੂ ਕਰਦੇ ਆ।
ਹਾਂਜੀ, ਮਸਲੀਨ ਦਾ ਲਾਈਨਾਂ ਵਾਲਾ ਦੁਪੱਟਾ ਆਪਣਾ ਇਹ, ਤੇ ਆਪਾਂ ਰਾਣੀ ਤੇ ਵਾਈਟ ਕਲਰ ਦੇ ਜਿਹੜੇ ਫਲਾਰ ਬਣਾਵਾਂਗੇ ਮਿਕਸ ਜੇ। ਛੇ ਨੰਬਰ ਫਲੈਟ ਬਰੱਸ਼ ਹੈ ਜੀ ਮੇਰੇ ਕੋਲੇ। ਇੱਕ ਸਾਈਡ ਡਿਪ ਕੀਤੀ ਹੈ ਵਾਈਟ 'ਚ, ਇੱਕ ਸਾਈਡ ਡਿਪ ਕੀਤੀ ਹੈ ਰਾਣੀ ਸ਼ੇਡ 'ਚ। ਹੁਣ ਕੀ ਕਰਨਾ, ਆਪਾਂ ਫਲਾਰ ਬਣਾ ਲਏ ਰਾਊਂਡ ਸ਼ੇਪ 'ਚ। ਜਿਹੜੇ ਇਹਦੇ ਲੀਵਸ ਹੁੰਦੇ ਨੇ ਫਲਾਰ ਦੇ, ਪੰਜ ਲੀਵਸ ਦਾ ਆਪਾਂ ਜਿਹੜਾ ਫਲਾਰ ਬਣਾ ਰਹੇ ਹਾਂ, ਤੇ ਉਹਨੂੰ ਰਾਊਂਡ ਸ਼ੇਪ 'ਚ ਹੀ ਬਣਾਉਣਾ। ਵਾਈਟ ਜਿਹੜਾ ਆਪਾਂ ਬਾਹਰਲੀ ਪਾਸੇ ਰੱਖਿਆ, ਜਿਵੇਂ ਵੀ ਹਨਾ ਤੁਸੀਂ ਬਣਾਉਣਾ ਹੁੰਦਾ, ਕਿਉਂਕਿ ਆਪਾਂ ਨੇ ਜਿਵੇਂ ਹਨਾ ਆਊਟਲਾਈਨ ਹੈ ਜਿਹੜੀ ਵਾਈਟ ਦੀ ਰੱਖੀ ਹੈ, ਲਾਈਟ ਕਲਰ ਦੀ ਰੱਖੀ ਹੈ, ਤਾਂ ਆਪਾਂ ਨੇ ਬਾਹਰਲੇ ਪਾਸੇ ਜਿਹੜਾ ਵਾਈਟ ਕਲਰ ਕਰ ਲਿਆ। ਬਾਕੀ ਜਿਹੜੇ ਸਟੱਫ ਆ ਹਨਾ, ਕਿਸੇ ਵੀ ਸਟੱਫ ਤੇ ਤੁਸੀਂ ਪੇਂਟ ਕਰ ਸਕਦੇ ਹੋ। ਤੇ ਇੱਕ ਸਟਨ ਔਰ ਫਿਓਨਾ ਤੇ ਜਿਹੜਾ ਪੇਂਟ ਨਹੀਂ ਹੁੰਦਾ ਜੀ, ਉਹ ਤੇ ਜਿਹੜਾ ਸਟੇਬਲ ਨਹੀਂ ਰਹਿੰਦਾ ਪੇਂਟ, ਲੌਂਗ ਟਾਈਮ ਬਿਲਕੁਲ ਨਹੀਂ ਰਹਿੰਦਾ। ਤੇ ਬਾਕੀ ਕਿਸੇ ਵੀ ਸਟੱਫ ਤੇ ਤੁਸੀਂ ਸਿੰਥੈਟਿਕ ਸਿਲਕ ਵਗੈਰਾ ਤੇ ਵੀ ਤੁਸੀਂ ਕਰ ਸਕਦੇ ਹੋ। ਕਰੇਪ ਤੇ ਬਹੁਤ ਸੋਹਣਾ ਲੱਗਦਾ ਜੀ, ਕਰੇਪ ਤੇ ਵੀ ਪੇਂਟ ਕੀਤਾ ਹੋਇਆ। ਕਿਸੇ ਵੀ ਸਿਲਕ ਸਟੱਫ ਤੇ ਵੀ ਬਣਾ ਸਕਦੇ ਹੋ ਤੁਸੀਂ। ਬਾਕੀ ਆਪਾਂ ਫਲਾਰ ਜਿੱਥੇ ਜਿੱਥੇ ਆਪਾਂ ਡਰਾਅ ਕੀਤਾ ਸੀ ਜੀ, ਫਲਾਰ ਬਣਾਈ ਜਾਂਦੇ ਆ। ਮੈਂ ਰਾਊਂਡ ਇਸ ਤਰ੍ਹਾਂ ਹੀ ਰਾਊਂਡ ਲਾ ਲੈਂਦੀ ਹਾਂ ਵੀ ਇੱਥੇ ਫਲਾਰ ਆਊਗਾ। ਤੁਸੀਂ ਪਹਿਲਾਂ ਡਰਾਅ ਵੀ ਕਰ ਸਕਦੇ ਹੋ ਚਾਕ ਨਾਲ, ਪੈਨਸਿਲ ਨਾਲ। ਅੱਜ ਕੱਲ੍ਹ ਤਾਂ ਜਿਹੜੇ ਪੈਨ ਵੀ ਆ ਰਹੇ ਨੇ, ਉਹ ਵੀ ਜਿਵੇਂ ਤੁਸੀਂ ਡਰਾਅ ਕਰ ਰਹੇ ਹੋ, ਉੱਪਰ ਪੇਂਟ ਕਰੋਗੇ, ਉਸ ਤੋਂ ਬਾਅਦ ਪ੍ਰੈਸ ਨਾਲ ਹਨਾ, ਉਲਟੀ ਸਾਈਡ ਪ੍ਰੈਸ ਕਰਕੇ ਉਹ ਸਾਰਾ ਜਿਹੜਾ ਨਿਕਲ ਜੂਗਾ, ਉੱਡ ਜਾਂਦਾ ਹੁੰਦਾ। ਕੋਈ ਹੈ ਜਿਹੜਾ ਲਾਈਨ ਨਹੀਂ ਰਹੂਗੀ, ਪ੍ਰੈਸ ਨਾਲ ਨਿਕਲ ਜਾਂਦੀਆਂ ਨੇ ਸਾਰੀਆਂ ਲਾਈਨਸ। ਉਹ ਵੀ ਬਹੁਤ ਈਜ਼ੀ ਰਹਿੰਦਾ। ਆਪਾਂ ਇਹਦਾ ਜਿਹੜੇ ਦੁਪੱਟੇ ਦੇ ਪੱਲਿਆਂ ਤੇ ਵਰਕ ਕਰਾਂਗੇ, ਦੁਪੱਟੇ ਦੇ ਪੱਲਿਆਂ ਤੇ ਡਿਜ਼ਾਈਨ ਕਰ ਰਹੇ ਹਾਂ। ਤੁਸੀਂ ਵੱਧ ਘੱਟ ਜਿੰਨਾ ਵੀ ਬਣਾਉਣੇ ਆ, ਦੇਖੋ ਨਾ, ਜਿਵੇਂ ਨਾਰਮਲੀ ਦੁਪੱਟਾ ਜਿਹੜਾ ਆਪਾਂ ਕਾਫੀ ਜਿਹੜਾ ਪੇਂਟ ਕਰਨਾ ਹੁੰਦਾ, ਬਹੁਤ ਔਖਾ ਹੋ ਜਾਂਦਾ ਪੇਂਟ ਕਰਨਾ। ਜਿਵੇਂ ਇਹ ਡਿਜ਼ਾਈਨ ਹੋ ਗਿਆ, ਇਹਦੇ ਨਾਲ ਬਹੁਤ ਸੌਖੇ ਢੰਗ ਨਾਲ ਆਪਾਂ ਫੁੱਲ ਦੁਪੱਟਾ ਇਹਨੂੰ ਜਿਹੜਾ ਕਵਰ ਕਰ ਸਕਦੇ ਹਾਂ। ਬਹੁਤ ਈਜ਼ੀ ਹੋ ਜਾਂਦਾ ਇਹ ਵਾਲੇ ਡਿਜ਼ਾਈਨ ਨਾਲ। ਇਹ ਆਪਾਂ ਕਾਰਨਰ ਤੇ ਫਲਾਰ ਬਣਾ ਕੇ ਦਿਖਾ ਰਿਹਾ ਤੁਹਾਨੂੰ। ਗ੍ਰੀਨ ਕਲਰ ਹੈ ਜਿਹੜਾ ਆਪਾਂ ਨੇ ਲੈ ਲਿਆ, ਤੇ ਹੁਣ ਆਪਾਂ ਜਿਹੜੇ ਫਲਾਰ ਨੇ ਟਾਹਣੀਆਂ ਲਾ ਕੇ, ਪੱਤੇ ਲਾ ਕੇ ਜਿਹੜੇ ਮਿਲਾ ਰਹੇ ਹਾਂ। ਜਿਵੇਂ ਹੁਣ ਮੈਂ ਜੀ ਫ੍ਰੀ ਹੈਂਡ ਪੇਂਟਿੰਗ ਕਰਦੀ ਹਾਂ, ਤਾਂ ਜਿੱਥੋਂ ਮੈਨੂੰ ਲੱਗਦਾ ਵੀ ਇੱਥੋਂ ਜੇ ਘੱਟ ਗ੍ਰੀਨ ਘੱਟ ਲੱਗ ਰਿਹਾ ਹੈ ਜਾਂ ਇੱਥੇ ਫਲਾਰ ਚਾਹੀਦਾ ਹੈ, ਮੈਂ ਆਪਣੇ ਅਕੋਰਡਿੰਗ ਬਣਾ ਲੈਂਦੀ ਹਾਂ। ਤੁਸੀਂ ਪਹਿਲਾਂ ਟਰੇਸ ਬਣਾ ਲਿਆ ਕਰੋ ਪਹਿਲਾਂ ਹਨਾ, ਦੁਪੱਟੇ ਤੇ ਡਰਾਅ ਕਰ ਲਿਆ ਵੀ ਇੱਥੇ ਇੱਥੇ ਸਾਨੂੰ ਇਹ ਵਾਲਾ ਐਵੇਂ ਡਿਜ਼ਾਈਨ ਚਾਹੀਦਾ। ਤੇ ਇਹ ਡਿਜ਼ਾਈਨ ਵੀ ਬਹੁਤ ਵਧੀਆ, ਜਿਨ੍ਹਾਂ ਨੂੰ ਪੇਂਟਿੰਗ ਨਹੀਂ ਆਉਂਦੀ ਤੁਸੀਂ ਇਹ ਡਿਜ਼ਾਈਨ ਵੀ ਬਣਾ ਸਕਦੇ ਹੋ, ਬਹੁਤ ਵਧੀਆ ਰਹੂਗਾ ਜੀ। ਤੇ ਫੁੱਲ ਲਾਸਟ ਤੇ ਆਪਾਂ ਤੁਹਾਨੂੰ ਫੁੱਲ ਡਿਜ਼ਾਈਨ ਵੀ ਦਿਖਾਵਾਂਗੇ। ਬਹੁਤ ਜ਼ਿਆਦਾ ਸੋਹਣਾ ਬਣ ਕੇ ਆਇਆ। ਬਹੁਤ ਸੌਖੇ ਢੰਗ ਨਾਲ ਆਪਾਂ ਲੀਵਸ ਬਣਾ ਰਹੇ ਹਾਂ। ਫਲੈਟ ਬਰੱਸ਼ ਹੈ ਜੀ, ਜਿਹੜੀਆਂ ਇਹਦੀਆਂ ਟਾਹਣੀਆਂ ਨੇ ਉਹ ਐਵੇਂ ਆਪਾਂ ਸਟ੍ਰੇਟ ਰੱਖ ਕੇ ਬਰੱਸ਼ ਸਿੱਧਾ ਲਾ ਰਹੇ ਹਾਂ, ਤੇ ਇਸੇ ਬਰੱਸ਼ ਨਾਲ ਹੀ ਆਪਾਂ ਪੇਂਟ ਕਰਨਾ। ਜਿਹੜੇ ਜਿਨ੍ਹਾਂ ਨੇ ਸਟਾਰਟ ਕਰਨਾ ਪੇਂਟਿੰਗ, ਉਹ ਨਾ ਇਸ ਇੱਕ ਤਾਂ ਇਹ ਬਰੱਸ਼ ਲੈ ਲਿਓ, ਇੱਕ ਆਪਣਾ ਜ਼ੀਰੋ ਨੰਬਰ ਬਰੱਸ਼ ਲੈ ਲਿਓ ਰਾਊਂਡ ਸ਼ੇਪ। ਇਹ ਦੋ ਬਰੱਸ਼ ਜਿਹੜੇ ਸਾਰੇ ਕੰਮ ਕਰ ਸਕਦੇ ਨੇ, ਹਰ ਤਰ੍ਹਾਂ ਦਾ ਕੰਮ ਜਿਹੜਾ ਹਨਾ, ਕਿਸੇ ਵੀ ਤਰ੍ਹਾਂ ਦਾ ਫਲਾਰ ਬਣਾਉਣਾ, ਕੋਈ ਵੀ ਹਨਾ ਡਿਜ਼ਾਈਨਿੰਗ ਕਰਨੀ, ਉਹਦੇ ਨਾਲ ਹੋ ਜੂ। ਦੋ ਬਰੱਸ਼ਾਂ ਨਾਲ ਤੁਸੀਂ ਸਾਰਾ ਜਿਹੜਾ ਕਰ ਸਕਦੇ ਹੋ ਪੇਂਟ ਦਾ ਕੰਮ।
ਹਾਂਜੀ, ਗ੍ਰੀਨ ਕਲਰ ਹੈ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਹੈ ਨਾ ਕਿਵੇਂ ਆਪਾਂ ਜਿਹੜਾ ਲਾਇਆ ਗ੍ਰੀਨ ਕਲਰ। ਹੁਣ ਆਪਾਂ ਦੂਸਰੀ ਸਾਈਡ ਵੀ ਟਾਹਣੀ ਬਣਾ ਲੈਂਦੇ ਆ। ਹਾਂਜੀ, ਇਹ ਆਪਣਾ ਨਾ ਦੁਪੱਟੇ ਦਾ ਇੱਕ ਕਾਰਨਰ ਆ ਤੇ ਆਪਾਂ ਜਿਹੜੇ ਫੁੱਲ ਵੀਡੀਓ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ। ਤੁਹਾਨੂੰ ਬਸ ਨਾ ਫਲਾਰ ਬਣਾਉਣੀ ਪਤਾ ਲੱਗ ਗਏ ਜੀ, ਟਾਹਣੀਆਂ, ਪੱਤੇ, ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਆ। ਇੱਕ ਆਪਾਂ ਨੇ ਬਣਾਇਆ ਜੀ ਕਾਰਨਰ, ਤੁਹਾਨੂੰ ਬਣਾ ਕੇ ਦਿਖਾਤਾ। ਤੇ ਤੁਸੀਂ ਜਿਹੜਾ ਇਹ ਡਿਜ਼ਾਈਨ ਆ, ਸਕਰੀਨਸ਼ਾਟ ਲੈ ਕੇ ਤੁਸੀਂ ਇਹਨੂੰ ਟਰੇਸ ਬਣਾ ਸਕਦੇ ਹੋ, ਇਹਦੀ ਪੇਪਰ ਤੇ ਬਣਾ ਸਕਦੇ ਹੋ ਪਹਿਲਾਂ, ਫਿਰ ਤੁਸੀਂ ਦੁਪੱਟੇ ਤੇ ਡਰਾ ਕਰ ਸਕਦੇ ਹੋ। ਇਹ ਦੇਖੋ ਤੁਸੀਂ ਜਿਵੇਂ ਹਨਾ, ਇਹ ਦੁਪੱਟਾ ਆਪਾਂ ਨੇ ਫੁੱਲ ਹੈਵੀ ਕਰਤਾ, ਮਤਲਬ ਫੋਰ ਸਾਈਡ ਹੈ ਜਿਹੜਾ ਪੇਂਟ ਕਰਤਾ। ਜੇ ਆਪਾਂ ਹਨਾ ਸੋਚ ਕੇ ਹੀ ਪਹਿਲਾਂ ਦੇਖੀਏ ਵੀ ਫੋਰ ਸਾਈਡ ਕਰਨਾ ਹੈ, ਕਾਫੀ ਕੰਮ ਆ ਹਨਾ, ਇਹ ਡਿਜ਼ਾਈਨ ਉਹ ਕੰਮ ਨੂੰ ਕਾਫੀ ਜਿਹੜਾ ਸੌਖਾ ਕਰ ਦਿੰਦਾ। ਓਕੇ ਜੀ, ਸਤਿ ਸ਼੍ਰੀ ਅਕਾਲ।